ਹਾਂਜੀ ਦੋਸਤੋ, ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ ਬਾਈ ਮੰਦਰ ਦੇ ਘਰੇ, ਪਿੰਡ ਚੱਕ ਅਤਰ ਸਿੰਘ ਵਾਲਾ। ਅੱਜ ਆਪਾਂ ਲੈ ਕੇ ਆਏ ਹਾਂ ਪੰਜ ਮੱਝਾਂ ਸੂਈਆਂ ਵੀਆਂ, ਇੱਕ ਗੱਭਣ ਹੈ ਜੀ, ਦੋ ਥਣੀ ਹੈ ਜੀ, ਜਵਾਂਦਰੂ ਜੀ ਬਾਈ।
ਗੱਬਣ ਦੋ ਥਣੀ, ਜਵਾਂਦਰੂ ਦੋ ਥਣੀ ਜੀ, ਜਿਹਨੇ ਦੂਜੇ ਸੂਏ 16 ਕਿਲੋ ਦਿੱਤਾ ਜੀ।
ਠੀਕ ਹੈ ਜੀ। ਬਾਈ ਮੰਦਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਇੱਕ ਵਾਰੀ ਆਪਣੀ ਲੋਕੇਸ਼ਨ ਜੀ।
ਲੋਕੇਸ਼ਨ ਆਪਣੀ ਪਿੰਡ ਚੱਕ ਅਤਰ ਸਿੰਘ ਵਾਲਾ
ਹਾਂਜੀ,
ਤੇ ਆਪਣਾ ਬਠਿੰਡੇ ਤੋਂ ਬਾਦਲ ਰੋਡ ਤੇ ਆਪਣਾ 25 ਕਿਲੋਮੀਟਰ ਤੇ ਘਰ ਆ ਜੀ ਤੁਹਾਡਾ।
ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਪਹਿਲਾਂ ਤਾਂ ਅੱਜ ਆਪਾਂ ਦੋ ਥਣੀ ਮੱਝ ਤੋਂ ਸਟਾਰਟ ਕਰਦੇ ਹਾਂ ਬਾਈ ਜੀ।
ਕਰ ਲਓ ਜੀ।
ਹਾਂਜੀ ਬਾਈ ਜੀ, ਇਹ ਦੋ ਥਣੀ ਜਵਾਂਦਰੂ ਦੋ ਥਣੀ ਹੈ ਜੀ ਇਹ?
ਜਵਾਂਦਰੂ ਦੋ ਥਣੀ, ਇਹਨੇ ਦੋ ਕੱਟੀਆਂ ਦਿੱਤੀਆਂ, ਉਹ ਵੀ ਦੋ ਥਣੀਆਂ, ਹੁਣ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਹੈ ਜੀ, ਉਹ ਵੀ ਠੀਕ ਹੈ ਜੀ।
ਹਾਂਜੀ,
ਜਿਹੜੀਆਂ ਦੋ ਕੱਟੀਆਂ ਇਹਨੇ ਦਿੱਤੀਆਂ ਉਹ ਵੀ ਦੋ ਥਣੀਆਂ ਹੀ ਹੈ ਜੀ।
ਹਾਂ, ਦੋ ਥਣੀਆਂ, ਤੀਜੀ ਵਾਰ ਸੂੰਦੀ ਆ, ਖੁੱਡੀਆਂ ਪਿੰਡ ਤੋਂ ਲਈ ਹੈ ਜੀ, ਬਹੁਤ ਚੰਗੀ ਝੋਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੁੱਧ ਕਿੰਨਾ ਜੀ ਇਹ ਥੱਲੇ?
16 ਕਿਲੋ, 8 ਕਿਲੋ ਟਾਈਮ ਦਾ ਦਿੱਤਾ ਵਿਆ, ਜਵਾਂਦਰੂ ਦੋ ਥਣੀ ਨੇ ਜੀ ਤੁਹਾਡਾ ਸੈਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜੀ?
ਰੇਟ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਮੌਕੇ ਤੇ ਕਰ ਲਾਂਗੇ ਜੀ।
ਠੀਕ ਹੈ ਜੀ,
ਅੱਗੇ ਆਪਾਂ ਐਂ ਗੱਲ ਆ ਬਈ 5-5 ਹਜ਼ਾਰ ਨਾਲ ਕਹਿ ਲੋਕ 3-3 ਹਜ਼ਾਰ ਨਾਲ ਲੈ ਗਏ ਜੀ ਤੁਹਾਡਾ ਸੈਂ।
ਠੀਕ ਹੈ ਜੀ,
ਫਿਰ ਇਹ ਤੇ ਕੋਈ ਦੇ ਦਾਂਗੇ ਆਪਾਂ, ਮੈਂ ਇਹਨੂੰ ਕੋਈ ਗੱਲ ਨਹੀਂ, ਦੇਵਾਂਗੇ ਜੀ ਤੁਹਾਡਾ ਸੈਂ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਹੈ ਜੀ ਇਹ?
ਇਹ ਸੂਆ ਤੀਜਾ ਸੂਗੀ ਜੀ।
ਤੀਜਾ ਸੂਆ ਸੂਗੀ ਜੀ ਹੁਣ।
ਹਾਂ, ਜਾਂ ਤੱਕ ਰੱਖੂਆ ਤੇ ਜਾਂ ਮੈਂ ਵੇਚ ਦੂੰ, ਦੋ ਥਣੀ ਕਰਮ ਵਾਲੀ ਬਹੁਤ ਹੁੰਦੀ ਆ, ਤੇ ਜੇ ਕਿਸੇ ਬੰਦੇ ਨੇ ਵਧੀਆ ਲੈਣੀ ਹੋਈ ਤਾਂ ਆਪਾਂ ਦੇ ਵੀ ਦੇਵਾਂ, ਕੋਈ ਗੱਲ ਨਹੀਂ ਜੀ ਤੁਹਾਡਾ ਸੈਂ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਜਵਾਂਦਰੂ ਦੋ ਥਣੀ ਹਰੇਕ ਤਾਂ ਮਿਲਦੀ ਨਹੀਂ ਐ ਜੀ ਤੁਹਾਡਾ ਸੈਂ।
ਠੀਕ ਹੈ। ਇਹ ਜਵਾਂਦਰੂ ਹੀ ਹੈ ਜੀ ਇਹ।
ਹਾਂ, ਜਵਾਂਦਰੂ ਦੋ ਥਣੀ ਬੜਾ ਜਗਾੜ ਲਾ ਹੋਊਗੀ ਜੀ, ਜਿਹਨੂੰ ਕਹਿੰਦੀ ਆ ਉਹ ਮੈਂ ਜੀ।
ਲਓ ਬਾਈ ਜੀ, ਆਰਡਰ ਕੁਆਲਿਟੀ ਪੂਰੀ ਸਾਫ ਆ, ਪੈਟ ਪੁੜੇ ਦੀ ਦੇਖੋ ਜੀ।
ਇੱਕ ਨੰਬਰ ਜੀ, 16 ਕਿਲੋ ਦੂਜੇ ਸੂਏ ਮਾਲਕ ਕਹਿੰਦਾ ਦਿੱਤਾ ਜੀ ਇਹਨੇ, ਤੇ ਦੋ ਕੱਟੀਆਂ ਦਿੱਤੀਆਂ, ਉਹ ਵੀ ਦੂਜਾ ਦੂਜਾ ਸੂਆ ਜੀ।
ਦੂਜਾ ਦੂਜਾ ਸੂਆ ਜੀ, ਦੋ ਦੋ ਥਣੀਆਂ ਜੀ।
ਹਾਂ, ਨਹੀਂ, ਦੋ ਦੋ ਥਣੀਆਂ ਦਿੱਤੀਆਂ ਜੀ। ਹਾਂ, ਹੁਣ ਵੀ ਜੇ ਕੱਟੀ ਦਿੱਤੀ ਤਾਂ ਦੋ ਥਣੀ ਦੇਊ ਕਹਿੰਦੇ ਜੀ।
ਠੀਕ ਹੈ ਜੀ,
ਮਾਲਕ ਦਾ ਦੱਸਣ ਦਾ ਜੀ, ਬਹੁਤ ਵਧੀਆ ਸਰਦਾਰ ਬੰਦਾ ਸੀ ਜੀ।
ਠੀਕ ਹੈ ਜੀ। ਇਹ ਮੱਝ ਜੀ
ਹਾਂਜੀ ਹਾਂਜੀ। ਇਹ ਮੱਝ ਆਪਾਂ ਸੇਖੂ ਪਿੰਡ ਤੋਂ ਲਈ ਆ ਜੀ।
ਸੇਖੂ ਪਿੰਡ ਤੋਂ ਜੀ।
ਹਾਂ, ਮਾਲਕ 2.25 ਮੰਗ ਕੇ 2 ਦੀ ਕਹਿੰਦਾ ਸੀ।
ਹਾਂਜੀ,
ਜਿਹੜੇ ਮੇਰੇ ਵਪਾਰੀ ਭਾਈ ਆ ਸਾਰੇ, ਉਹਨਾਂ ਨੇ ਸਾਰਿਆਂ ਨੇ 1.60 ਨੂੰ ਲਾ ਰੱਖਿਆ ਸੀ ਘਰੇ ਜੀ।
ਠੀਕ ਹੈ ਜੀ। 1,60,000 ਰੁਪਇਆ ਲਾ ਛੱਡਿਆ ਸੀ ਘਰੇ,
1,60,000 ਲਾ ਰੱਖਿਆ ਸੀ। ਇਹਦਾ 18 ਕਿਲੋ ਦਾ ਰਿਕਾਰਡ ਆ ਜੀ, 9 ਕਿਲੋ ਟਾਈਮ ਦਾ।
18 ਕਿਲੋ ਦਾ ਜੀ।
ਹੁਣ ਦੱਸਦਾ ਕਹਿੰਦਾ 16 ਕਿਲੋ ਆ ਮਾਲਕ ਕਹਿੰਦਾ।
ਠੀਕ ਹੈ ਜੀ,
ਹਾਂ, ਇਹਦੇ ਥੱਲੇ ਜਿੰਨੀ ਪਛਾੜੀ ਆ ਉਨੀ ਅਗਾੜੀ ਹੋਊ ਜੀ।
ਠੀਕ ਹੈ ਜੀ,
ਮਾਲਕ ਇਹ ਗੱਲ ਦੱਸਦਾ, ਅਗਾੜੀ ਪਛਾੜੀ ਬਰਾਬਰ ਆ ਜੀ, 20 ਕਿਲੋ ਦੇਊ ਕਹਿੰਦਾ ਜੀ।
ਬਰਾਬਰ ਹੈ ਜੀ, ਪ੍ਰੋਪਰ ਜੀ।
ਹਾਂਜੀ ਹਾਂਜੀ।
ਪੂਰਾ ਡੱਬੇ ਮਾਰ ਕੇ ਦਊਂਗੇ ਜੀ?
ਪੂਰੇ ਡੱਬੇ ਮਾਰ ਕੇ, ਜੇ ਰਹਿ ਗਈ, ਜੇ ਧਾਰਾਂ ਤੇ ਜਾ ਵੜੀ ਤੇ ਫਿਰ ਗੱਲ ਵੱਖਰੀ ਆ।
ਹਾਂਜੀ,
ਤੜਕੇ ਸਾਡੇ ਇੱਕ ਭਾਈ ਨੇ ਆਉਣਾ, ਜੇ ਉਹ ਲੈ ਗਿਆ ਤਾਂ ਆਪਾਂ ਉਹਨੂੰ ਮੈਂ ਦੇਵਾਂਗੇ ਬਾਈ।
ਠੀਕ ਹੈ ਜੀ, ਠੀਕ ਹੈ। ਇਹਦੇ ਮਗਰ ਬੱਚਾ ਕੀ ਹੈ ਜੀ?
ਬੱਚਾ ਯਾਰ ਕੱਟਾ ਇਹਦੇ ਮਾਰੇ।
ਕੱਟਾ ਜੀ ਇਹਦੇ ਮਗਰ।
ਹਾਂਜੀ ਹਾਂਜੀ।
ਕਿੰਨਵੇਂ ਸੂਏ ਜੀ ਇਹ?
ਇਹ ਸੂਏ ਤੀਜੇ ਆ ਬਾਈ।
ਤੀਜੇ ਹੈ ਜੀ,
ਹਾਂ, ਦੂਜੇ ਸੂਏ ਨੇ 18 ਕਿਲੋ ਮਿਣਿਆ ਵਿਆ ਸੇਖੂ ਪਿੰਡ ਦੇ ਵਿੱਚ।
ਸੇਖੂ ਪਿੰਡ ਜੀ।
ਹਾਂ, ਬਿਲਕੁਲ ਜਮਾ ਜੀ।
ਠੀਕ ਹੈ ਜੀ। ਤੇ ਕਿਹੜੀ ਨਸਲ ਮੰਦਰ ਜੀ ਇਹ?
ਇਹ ਪਿਓਰ ਮੂਹਰਾ ਨਸਲ ਆ ਜੀ, ਸੇਖੂ ਪਿੰਡ 'ਚ ਬਹੁਤ ਚੰਗੀਆਂ ਚੰਗੀਆਂ। ਇਹ ਹਰਿਆਣੇ ਦੀ ਆਈ ਹੋਈ ਆ ਜੀ।
ਪਿਓਰ ਮੂਰਾ ਜੀ। ਠੀਕ ਹੈ ਜੀ,
ਹਾਂ, 1.60 ਉਹ ਕਿਹੜਾ ਬੰਦਾ ਜਿਹੜੇ ਨਹੀਂ ਲਾਇਆ ਸੀ ਇਹਦਾ ਜੀ ਤੁਹਾਡਾ ਸਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਕਿੱਥੋਂ ਤੱਕ ਦੇਣੀ ਹੈ ਜੀ ਇਹ?
ਆਪਾਂ ਦੇ ਦਾਂਗੇ ਜੀ, ਆਪਾਂ 1.40 ਦੀ ਲਈ ਆ, 2000 ਵਿੱਚੋਂ ਛੁਡਾ ਲਿਆ, ਤੇ ਉਹ ਦੋ ਆਪਾਂ ਨੂੰ ਲਿਖਾਈ ਹੁੰਦੇ ਤਾਂ 138 ਲਈ ਆ ਬਾਈ ਹੁਣ।
138 ਦੀ?
138 ਦੀ, 40 ਦੀ ਪੈ ਗਈ।
140 ਚ ਪੈ ਗਈ।
40 500 ਦੀ, 40 ਦੀ ਮੈਂਹ ਪੈ ਗਈ। ਗੱਲ ਕਰ, ਬਹੁਤ ਚੰਗੀ ਮੈਂਹ ਜੀ।
145 ਦੀ ਆਪਾਂ ਦੇ ਦਾਂਗੇ?
ਨਹੀਂ, ਆਪਾਂ ਨੂੰ 20,000 ਉੱਥੇ ਵੀ ਨਫਾ ਨਹੀਂ ਸੀਗਾ, ਦੇਵਾਂਗੇ ਜੇ ਕੋਈ ਭਾਊ ਆਇਆ ਨਾ ਭਾਈ ਸਹੀ ਆਪਣਾ, ਆਪਾਂ ਦੇ ਦਾਂਗੇ। ਕੋਈ ਗਾਹਕ ਬਣ ਲੱਗਾ, 20,000 ਨਫਾ ਉੱਥੇ ਵੀ ਲੋਕ ਲਾਉਂਦੇ ਸੀ। ਮੈਂ ਕਹਿੰਦਾ ਨਹੀਂ, ਘਰੇ ਲਿਜਾ ਕੇ ਵੇਚੂਗਾ। ਗੱਲ ਕਰੇ 18 ਕਿਲੋ ਵਾਲੀ ਆ ਜੀ, ਆਪਾਂ ਚਵਾ ਕੇ ਦੇਵਾਂਗੇ ਜੇ ਰਹਿ ਗਈ ਤਾਂ, ਜੇ ਕੋਈ ਭਾਈ। ਹਾਂਜੀ, ਚੰਗੀ ਤਰ੍ਹਾਂ।
ਦੋ ਟਾਈਮ?
ਦੋ ਟਾਈਮ ਆਪਣੇ ਘਰੇ ਗਰੰਟੀ ਹੈ, ਦੋ ਟਾਈਮ। ਜਦੋਂ ਸਾਡੇ ਘਰੇ ਦੋ ਟਾਈਮ ਚੋਲੋ ਜੀ।
ਠੀਕ ਹੈ
ਤੇ ਜਦੋਂ ਆਪਾਂ ਗੇਟੋਂ ਬਾਹਰ ਹੋ ਗਏ ਐਵੇਂ ਫਿਰ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਤਸੱਲੀਆਂ ਦੇਈਏ, ਉਹ ਫਾਇਦਾ ਕੋਈ ਨਹੀਂ ਜੀ ਤੁਹਾਡਾ ਸਰ।
ਠੀਕ ਹੈ ਜੀ।
ਹਾਂ, ਦੋ ਟਾਈਮ 18 ਕਿਲੋ ਮਿਣ ਕੇ ਦੇਵਾਂਗੇ ਬਾਈ।
ਲਓ ਬਾਈ ਜੀ, ਕਿਸੇ ਵੀ ਵੀਰ ਨੇ ਬਾਈ ਮੰਦਰ ਤੋਂ ਮੱਝ ਲੈਣੀ ਹੋਵੇ, ਦੋ ਟਾਈਮ ਘਰੇ ਤਸੱਲੀ ਨਾਲ ਚੋ ਕੇ ਲਿਆ ਸਕਦੇ ਆ।
ਸਾਰੀ ਮੰਡੀ ਚੋਂ ਚੰਗੀ ਹੈ ਜੀ। ਅਗਾੜੀ ਪਿਛਾੜੀ ਦਿਖਾਓ ਜੀ ਇਹਦੀ, ਮੈਂਹ ਜਿਹਨੂੰ ਕਹਿੰਦੇ ਆ।
ਬਾਈ ਜੀ
ਅੱਜ 5 ਮਹੀਨੇ ਨੂੰ 16 ਕਿਲੋ ਮਾਲਕ ਦੱਸਦਾ।
ਠੀਕ ਹੈ ਜੀ, ਪਿੱਠ ਪੂੜੇ ਪੂਰੀ ਸਾਫ ਆ ਬਾਈ, ਮਗਰ ਇਹਦੇ ਕੱਟਾ। ਕਿੰਨਵੇਂ ਸੂਏ ਮੰਦਰੀ ਇਹ?
ਸੂਆ ਤੀਜਾ ਜੀ।
ਸੂਆ ਤੀਜਾ ਜੀ।
ਤੀਜਾ ਜੀ।
ਤੀਜੇ ਸੂਏ ਆ ਜੀ।
ਹਾਂਜੀ ਹਾਂਜੀ, ਜਿਹਨੂੰ ਕਹਿੰਦੇ ਉਹ ਜੁਗਾੜ ਆ ਜੀ, ਇਹ ਹਰਿਆਣੇ 'ਚ ਨਹੀਂ ਮਿਲਦਾ। ਹਾਂਜੀ ਹਾਂਜੀ।
ਅਗਲੀ ਮੱਝ ਦੀ ਗੱਲ ਕਰੀਏ ਮੰਤਰੀ।
ਆ ਜਾਓ ਜੀ, ਇਹ ਸਾਡੇ ਰਾਜਸਥਾਨ ਦੀ ਆ ਭਾਈ ਦੀ ਜੀ।
ਠੀਕ ਹੈ ਜੀ।
ਹਾਂਜੀ, ਇਹਨੂੰ ਕਹਿੰਦੇ ਆ ਨਸਲ ਜੀ ਮਹਿੰਦੀ। ਜੇ ਕੋਈ 10 ਸਾਲ ਦਾ ਜਵਾਕ ਮੈਂਹ ਚੋਂਦਾ ਨਾ, ਉਹ ਚੋਲੇ ਜੀ ਇਹਨੂੰ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਮੰਤਰੀ?
ਇਹ ਸੂਆ ਤੀਜਾ ਜੀ।
ਤੀਜਾ ਜੀ।
ਹਾਂਜੀ।
ਠੀਕ ਹੈ ਜੀ, ਨਸਲ ਕਿਹੜੀ ਹੈ ਜੀ ਇਹ?
ਇਹ ਨਸਲ ਤੂੰ ਜਿਹੜੀ ਮਰਜ਼ੀ ਕਹਦਾ, ਐਡੀ ਭੈੜੀ ਬਰੀਡ ਆ ਜੀ, ਜਿਹੜਾ ਲੈ ਗਿਆ ਦੁਬਾਰੇ ਇੱਥੇ ਆਊਗਾ ਜੀ।
ਠੀਕ ਹੈ ਜੀ।
ਕਿੰਨਾ ਦੁੱਧ ਜੀ? ਦੁੱਧ ਦੇਊਗੀ 18 ਕਿਲੋ, ਅਗਰ 16 ਕਿਲੋ ਦੀ ਗਾਰੰਟੀ ਆ ਜੀ, 8 ਕਿਲੋ ਟਾਈਮ ਦੀ ਗਾਰੰਟੀ ਹੈ ਇਹਦੀ ਜੀ। ਐਡੀ ਤਕੜੀ ਚੁਆਈ ਆ ਵੀ ਗੱਲ ਹੀ ਛੱਡੋ ਜੀ ਤੁਹਾਡਾ ਸਰ।
ਦੋਨੇ ਟਾਈਮ ਚੰਗੀ ਤਰ੍ਹਾਂ ਚਵਾ ਕੇ?
ਚਵਾ ਕੇ, ਤਿੰਨ ਟਾਈਮ ਚਵਾ ਕੇ।
ਤਿੰਨ ਟਾਈਮ।
ਇਹ ਮੈਂ ਤਿੰਨ ਟਾਈਮ ਚਵਾ ਕੇ ਦੇਊਂ ਜੀ ਤੁਹਾਡਾ, ਜੇ ਰਹਿ ਗਈ। ਅਗਰ ਸਾਡਾ ਇੱਕ ਫੌਜੀ ਆ ਭਾਈ, ਉਹ ਆਈ ਜਾਂਦਾ ਵਿਚਾਰਾ।
ਠੀਕ ਹੈ ਜੀ।
ਹਾਂ, ਚੱਲਿਆ ਹੋਇਆ, ਜੇ ਉਹ ਲੈ ਗਿਆ ਤਾਂ ਗੱਲ ਵੱਖਰੀ ਹੈ ਜੀ ਤੁਹਾਡਾ।
ਠੀਕ ਹੈ ਜੀ। ਬਾਈ ਜੀ, ਕਿਸੇ ਵੀ ਵੀਰ ਨੇ ਬਾਈ ਮੰਦਰ ਤੋਂ ਮੱਝਾਂ ਲੈਣੀਆਂ
16 ਕਿਲੋ ਤਿੰਨ ਟਾਈਮ ਚਵਾ ਕੇ ਦੇਊਂ ਜੀ।
ਚੰਗੀ ਤਰ੍ਹਾਂ ਤਸੱਲੀ ਨਾਲ ਜੀ।
ਪੂਰੀ ਤਸੱਲੀ ਨਾਲ ਜੀ ਤੁਹਾਡਾ ਸਰ।
ਠੀਕ ਹੈ ਜੀ। ਇਹਦੇ ਮਗਰ ਬੱਚਾ ਕੀ ਹੈ ਜੀ?
ਕੱਟੀ ਹੈ ਜੀ।
ਕੱਟੀ ਹੈ ਜੀ ਇਹਦੇ ਲਓ ਮਿੱਤਰੋ, ਇਹਦੇ ਮਗਰ ਕੱਟੀ ਆ।
ਕੱਟੀ ਹੈ, ਕੱਟੀ। ਇੰਨੀ ਚੰਗੀ ਚਵਾਈ ਹੈ ਜੀ, ਗੱਲ ਹੀ ਛੱਡੋ।
ਠੀਕ ਹੈ ਜੀ।
ਸਾਰੀ ਮੰਡੀ ਚੋਂ ਪਹਿਲਾ ਨੰਬਰ ਹੈ। ਤੂੰ ਬੱਚਾ ਲਾ ਦੇਣਾ, ਧਾਰਾਂ ਸਿੱਧੀਆਂ ਪੈਂਦੀਆਂ ਚਾਰ ਥਾਂ 'ਚ ਜੀ ਆਪਦੀਆਂ।
ਇਹ ਕਿੱਥੋਂ ਦੀ ਦੇਣੀ ਆ ਮੰਤਰੀ ਜੀ ਆਪਾਂ?
ਦੇ ਦਾਂਗੇ ਜੀ ਆਪਾਂ। ਇਹ ਕਿਸੇ ਬਾਈ ਨੇ ਲਈ ਸੀ 1,25,000 ਦੀ।
ਹਾਂਜੀ।
ਤੇ ਵਿਚਾਰਾ ਮੈਨੂੰ ਦੇ ਗਿਆ, ਕਹਿੰਦਾ ਤੂੰ ਮੇਰੀ ਵੇਚ ਦੀ। ਮੈਂ ਕਿਹਾ ਵੇਚ ਦੂੰਗਾ ਜੀ ਤੁਹਾਡਾ ਸੈਂ। ਮੈਂ ਕਿਹਾ ਦੁੱਧ ਦਿੱਤਾ ਜੀ ਇਹਨੇ।
ਠੀਕ ਹੈ ਜੀ।
ਬਹੁਤ ਚੰਗਾ ਦੁੱਧ ਤਾਂ, 9 ਕਿਲੋ ਟਾਈਮ ਦਾ ਦੁੱਧ ਦਿੱਤਾ ਜੀ। ਬੜੇ ਚੰਗੇ ਪਿੰਡ ਦੀ ਮੈਂਹ ਜੀ ਇਹ।
ਠੀਕ ਹੈ ਜੀ।
ਜਿਹੜਾ ਲੈ ਗਿਆ ਬਹੁਤ ਵਧੀਆ ਮੈਂਹ ਰਹੂ ਜੀ ਤੁਹਾਡਾ।
ਕਿੰਨਵੇਂ ਸੂਏ ਮੰਤਰੀ ਇਹ?
ਸੂਆ ਇਹ ਬਾਈ ਤੀਜਾ ਸੂਆ ਮੰਨੋ ਜੀ।
ਤੀਜਾ ਸੂਆ ਜੀ ਹੁਣ। ਠੀਕ ਹੈ ਜੀ। ਲਓ ਜੀ, ਆਪਾਂ ਹੁਣ ਅਗਲੀ ਮੱਝ ਦੀ ਗੱਲ ਕਰਦੇ ਹਾਂ ਜੀ।
ਹੁਣ ਤਾਂ ਬੁਝੀਆਂ ਬਾਝੀਆਂ ਝੜ ਦੇ ਵਿੱਚ ਬਹੁਤ ਚੰਗੀ ਮੈਂਹ।
ਹਾਂ, ਥੋੜਾ ਮੀਂਹ ਅੱਜ ਜ਼ਿਆਦਾ ਹੀ ਹੈ ਜੀ। ਲਓ ਬਾਈ ਜੀ, ਇਹ ਮੱਝ ਦੇਖੋ, ਪਿੱਠ ਪੂੜੇ ਦੀ ਪੂਰੀ ਸਾਫ ਆ।
ਇੱਕ ਨੰਬਰ ਜੀ।
ਇੱਕ ਨੰਬਰ ਆ ਪੂਰੀ ਮੱਝ ਇਹ। ਦੇਖੋ ਬਾਈ, ਮੁੱਠੀ ਵਾਲੇ ਥਣ ਲੱਗੇ ਆ।
ਗੰਗਾ ਨਗਰ ਏਰੀਏ ਦੀ।
ਆਰਡਰ ਕੁਆਲਿਟੀ ਆ।
ਹਾਂਜੀ, ਮਾਲਕ ਦਾ 20 ਕਿਲੋ ਦਾ ਰਿਕਾਰਡ ਆ ਜੀ। ਕਹਿੰਦਾ 20 ਕਿਲੋ ਮੇਰੀ ਮੈਂਹ ਥੱਲੇ, ਪੈਸੇ ਵੀ ਨਹੀਂ ਲੈ ਕੇ ਗਿਆ ਵਿਚਾਰਾ। ਕਹਿੰਦਾ 20 ਕਿਲੋ ਹੋਇਆ ਤਾਂ ਚਾਚਾ ਪੈਸੇ ਦੇ ਦੀਂ, ਨਹੀਂ ਪੈਸੇ ਨਾ ਦੇਈਂ ਹੁਣ ਦੱਸ।
ਠੀਕ ਹੈ ਜੀ।
ਇਹਨੂੰ 20 ਕਿਲੋ ਵਾਲੀ ਕਿਹਾ ਜਾਂਦਾ ਜੀ। ਅਗਰ 16 ਕਿਲੋ ਤਾਂ ਅਸੀਂ ਵੀ ਗਾਰੰਟੀ ਦੇ ਦਾਂਗੇ ਜੀ। 8 ਕਿਲੋ ਟਾਈਮ ਦੀ, ਸਾਰੀ ਮੰਡੀ ਤੋਂ ਪਹਿਲਾ ਨੰਬਰ ਸੀ ਜੀ, ਜਿਹਨੂੰ ਕਹਿੰਦੇ ਆ ਜੁਗਾੜ ਵਾਲਾ।
ਦੇਖੋ ਬਈ, ਪੂਰਾ ਤਕੜਾ ਅਡਰ ਕੁਆਲਿਟੀ ਲੱਗਿਆ ਪਿਆ।
ਹਾਂਜੀ ਹਾਂਜੀ।
ਪਿੱਠ
16 ਕਿਲੋ
ਠੀਕ ਹੈ ਜੀ। ਕਿੰਨਵੇਂ ਸੂਆ ਮੰਦਰੀ ਇਹ ਆਪਣੇ ਕੋਲੇ?
ਸੂਆ ਤੀਜਾ ਦੱਸਿਆ ਜੀ ਨੇ।
ਤੀਜਾ ਜੀ।
ਹਾਂਜੀ।
ਬੱਚਾ ਜੀ ਇਹਦੇ ਮਗਰ ਜੀ?
ਬੱਚਾ ਕੱਟੀ ਇਹਦੇ ਮਗਰ ਜੀ।
ਕੱਟੀ ਹੈ ਜੀ।
ਇਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ ਆ, ਇਹਦੇ ਕੱਟੀ ਮਗਰ ਜੀ।
ਠੀਕ ਹੈ ਜੀ। ਇਹ ਮੱਝ ਆਪਾਂ ਕਿੱਥੋਂ ਤੱਕ ਦੇਣੀ ਹੈ ਜੀ?
1.35 ਦੀ ਇਹ ਦੇ ਦਾਂਗੇ, 1.35 ਦੀ ਇਹ ਦੇ ਦਾਂਗੇ ਆਪਾਂ, ਜੇ ਕੋਈ ਲਊ ਨਾ ਜੀ।
ਹਾਂਜੀ।
ਤੇ ਗੱਲ ਕਰ 16 16 ਕਿਲੋ ਗਰੰਟੀਦਾਰ ਵਾਲਾ ਜੀ।
ਦੋਨਾਂ ਦਾ ਜੀ?
ਦੋਨਾਂ ਦਾ ਗਰੰਟੀਦਾਰ ਵਾਲਾ ਜੀ।
ਠੀਕ ਹੈ ਜੀ। ਡੰਗ ਦਾ 8 ਕਿਲੋ ਜੀ?
8-8 ਕਿਲੋ ਡੰਗ ਦਾ ਚੁਆ ਕੇ ਦੇਵਾਂਗੇ ਜੀ ਇਹਨਾਂ ਮੱਝਾਂ ਨੂੰ।
ਘਰੇ ਚੰਗੀ ਤਰ੍ਹਾਂ ਜੀ?
ਚੰਗੀ ਤਰ੍ਹਾਂ, ਜਿਹਨੂੰ ਕਹਿੰਦੇ ਉਹ ਮੱਝਾਂ ਜੀ। ਆਲਾ ਕਹਿ ਦਿੰਦਾ ਜ਼ਿਮੀਂਦਾਰ ਸਾਥੋਂ 2 2.25 ਮੰਗ ਲੈਂਦਾ, ਤੁਰਦੀ ਥੋੜੀ ਆ। ਮਾੜਾ ਦੇਖੋ ਮੰਡੀ ਤੇ ਕੀ ਕਰਦੇ ਸੀ ਆ ਝੜ ਦੇ ਵਿੱਚ ਜੀ। ਅੱਜ ਪੰਜਵੇਂ ਦਿਨ ਨੂੰ ਮਾਲਕ ਕਹਿੰਦਾ 16 ਕਿਲੋ ਆ। ਇਹਨੂੰ ਰਾਜਸਥਾਨ ਕਿਹਾ ਜਾਂਦਾ ਜੀ।
ਠੀਕ ਹੈ ਜੀ। ਇਹ ਕਿੰਨਵੇਂ ਸੂਏ ਜੀ? ਇਹ ਤੀਜੇ ਜੀ?
ਇਹ ਤੀਜੇ ਆ, ਤੀਜੇ ਆ ਬਾਈ।
ਦੋਨੇ ਮੱਝਾਂ ਇਹ ਤੀਜੇ ਤੀਜੇ ਠੀਕ ਹੈ ਜੀ।
ਹਾਂ, ਤੀਜੇ ਤੀਜੇ ਜੀ, ਤੀਜੇ ਤੀਜੇ।
ਇਹ ਲੰਡੀ ਮੱਝ ਜੀ?
ਲੰਡੀ ਮੈਂਹ ਬਹੁਤ ਚੰਗੀ ਆ, ਪਹਿਲਣ ਨੇ 12 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਪਹਿਲਣ ਨੇ 12 ਕਿਲੋ ਦੁੱਧ ਦਿੱਤਾ ਲੰਡੀ ਝੋਟੀ ਨੇ, ਬਹੁਤ ਚੰਗਾ ਜੀ। ਆਰਡਰ ਕੁਆਲਿਟੀ, ਚਵਾ ਪਸਮਾ ਬਾਹਲਾ ਚੰਗਾ, ਥੋੜੀ ਡਰਦੀ ਆ ਕਿਉਂ ਢਾਣੀ ਢੂਣੀ ਦੀ ਮੈਂਹ ਸੀ ਨਾ ਜੀ, ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ ਜੀ ਸਿੰਗ ਵੀ ਦੇਖੋ ਪੂਰੇ।
ਇੱਕ ਨੰਬਰ ਸਿੰਗ ਸੁੰਗ ਇੱਕ ਨੰਬਰ। ਜਦੋਂ ਮਾਲਕ ਦੇ ਘਰੇ ਵੱਜ ਗਈ ਫੇਰ ਪੈਰ ਨਹੀਂ ਚੱਕਣਾ ਜੀ ਇਹਨੇ ਹੁਣ ਦੱਸ।
ਠੀਕ ਹੈ ਜੀ। ਇਹਦੇ ਮਗਰ ਬੱਚਾ ਜੀ?
ਕੱਟੀ ਆ ਮਗਰ ਜੀ।
ਕੱਟੀ ਹੈ ਜੀ ਇਹਦੇ ਮਗਰ। ਤੇ
ਬੜੇ ਚੰਗੇ ਪਿੰਡ ਦੀ ਆ, ਹਰਿਆਣੇ ਦੀ ਆ।
ਠੀਕ ਹੈ ਜੀ।
ਥਾਣਾ ਗਾੜੀ ਵਾਲੇ ਮਾੜੇ ਜਿਹੇ ਨੇੜੇ ਆ।
ਹਾਂਜੀ।
ਜਿਵੇਂ ਸਾਈਡਾਂ ਕਰ ਪਾਸ ਜਦੋਂ ਚੋਤੀ ਫਿਰ ਦੂਰ ਰਹਿਣ ਗਿਆ। ਬਹੁਤ ਵਧੀਆ ਚਵਾਈ ਚਬੂਈ ਇੱਕ ਨੰਬਰ ਆ ਜੀ।
ਠੀਕ ਹੈ ਜੀ।
ਦੁੱਧ ਦੇਊਗੀ 14 ਕਿਲੋ, 12 ਕਿਲੋ, 13 ਕਿਲੋ ਪਹਿਲਾਂ ਨੇ ਦਿੱਤਾ ਇਹਨੇ, 12 13 ਕਿਲੋ ਬਿਲਕੁਲ ਤਾਜ਼ੀ ਸੂਈ ਦੇ ਵੀ ਜਗਾੜ ਬਹੁਤ ਵਧੀਆ।
ਹੁਣ ਇਹ ਦੂਜੇ ਸੂਏ ਹੈ ਜੀ?
ਦੂਜੇ ਸੂਏ, ਦੂਜੇ ਸੂਏ, ਵੱਡੀ ਝੋਟੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਮਗਰ ਵੀ ਕੱਟੀ ਹੈ ਜੀ?
ਕੱਟੀ ਹੈ ਜੀ, ਕੱਟੀ ਹੈ ਇਹਦੇ ਮਗਰ।
ਠੀਕ ਹੈ ਜੀ। ਇਹਦਾ ਮੁੱਲ ਕੀ ਹੈ ਜੀ?
ਆਪਾਂ 1.25 ਦੇ ਦਾਂਗੇ ਬਾਈ ਉਹ ਵੀ।
1.25 ਦੇਣੀ ਹੈ ਜੀ?
ਦੇ ਦਾਂਗੇ ਜੀ 1.25 ਦੀ। ਉਹ 2.35 35 ਦਾ ਦੇ ਦਾਂਗੇ, ਇਹ 1.25 ਦੇ ਦਾਂਗੇ ਜੀ ਤੁਹਾਡਾ।
ਇਹ ਦੂਜੇ ਸੂਏ ਲੰਡੀ ਮੱਝ ਜੀ?
ਦੂਜੇ ਸੂਏ ਅਗਰ 14 ਕਿਲੋ ਦੇਊਗੀ ਜੀ।
14 ਕਿਲੋ ਦੁੱਧ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਦੇ ਦੂਗੀ ਜੀ ਬਿਲਕੁਲ।
ਇਹ ਮੱਝ ਜੀ?
ਇਹ ਮੈਂ ਸਾਡਾ ਇੱਕ ਰੋੜੀ ਦਾ ਭਾਈ ਸੀ, ਸਾਨੂੰ ਉਹ ਦੇ ਗਿਆ ਜੀ। ਅੱਜ 16 ਕਿਲੋ ਦੱਸਦਾ, ਗੱਲ ਕਰਦਾ, ਅਸੀਂ 14 ਕਿਲੋ ਦੀ ਗਾਰੰਟੀ ਦੇ ਦਾਂਗੇ ਜੀ। ਕੋਈ ਪੈਸਾ ਨਹੀਂ ਲੈ ਕੇ ਗਿਆ। ਇਹ 16 ਕਿਲੋ ਦੁੱਧ ਦੇਣਾ ਇਹਨੇ ਜੀ, 8 ਕਿਲੋ ਟਾਈਮ ਦਾ ਦੁੱਧ। ਅੱਜ ਆਏ 10 ਦਿਨ ਹੋ ਗਏ ਸੂਈ ਨੂੰ। ਕੱਟਾ ਕੇ ਕੱਟੀ ਮਗਰ ਇਹਦੇ? ਕੱਟਾ ਜੀ ਇਹਦੇ ਮਗਰ।
ਇਹਦੇ ਮਗਰ ਕੱਟਾ ਜੀ।
ਹਾਂ, ਤੇ 15 16 ਕਿਲੋ ਦੀ ਗਾਰੰਟੀ ਅਸੀਂ ਵੀ ਦੇ ਦਾਂਗੇ ਇਹਦੀ ਜੀ।
ਬਾਈ ਜੀ ਪਿੱਠ ਪੁੜੇ ਪੂਰੀ ਸਾਫ ਆ, ਪੂਰੇ ਮੁੱਠੀ ਵਾਲੇ ਥਣਾਂ ਦੇਖੋ, ਬਹੁਤ ਤਕੜਾ ਆਰਡਰ ਕੁਆਲਿਟੀ ਲੱਗਿਆ ਮੱਝ।
ਬੜਾ ਚਵਾ ਚਬੂ ਜੀ।
ਮੰਦਰੀ ਕਿੰਨਾ ਦੁੱਧ ਹੈ ਜੀ ਇਸ ਲਈ?
ਦੁੱਧ ਬਾਈ ਸਾਨੂੰ ਮਾਲਕ ਨੇ ਦੱਸਿਆ ਵੀ 16 ਕਿਲੋ ਆ।
16 ਕਿਲੋ ਜੀ।
ਅਗਲ ਕਰ ਅਸੀਂ 14 15 ਕਿਲੋ ਅਸੀਂ ਵੀ ਚਵਾ ਦਾਂਗੇ ਭਾਈ ਥੱਲੇ ਆਰਡਰ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਤੀਕ ਦੇਣੀ ਹੈ ਜੀ ਇਹ?
ਇੱਕ ਵੀਹ ਦੀ ਦੇ ਦਾਂਗੇ ਆਪਾਂ ਜੀ।
ਕਿਹੜੀ ਨਸਲ ਆ ਮੰਦਰੀ ਇਹ?
ਨਸਲ ਬਹੁਤ ਚੰਗੀ ਹੈ, ਇਹ ਰੋੜੀ ਪਿੰਡ ਦੀ ਹੈ ਜੀ।
ਰੋੜੀ ਪਿੰਡ ਦੀ, ਹਰਿਆਣੇ ਚ ਆ ਜੀ?
ਹਰਿਆਣੇ ਚ।
ਲਓ ਜੀ ਮਿੱਤਰੋ, ਇਹ ਹਰਿਆਣੇ ਚੋਂ ਆ।
ਹਾਂ, ਬਹੁਤ ਚੰਗੀ।
ਠੀਕ ਹੈ ਜੀ।
ਇਹ ਰੋੜੀ ਪਿੰਡ ਦੀ ਸਹੀ ਮੈਂਹ ਜੀ ਦੁੱਧ ਵਾਲੀ। ਅਗਲੇ ਪਾਸੇ ਤੁਸੀਂ ਦਿਖਾਓ ਕਿੱਥੋਂ ਤੱਕ ਤੁੰਨੀ ਪਈ ਹੈ ਜੀ ਤੁਹਾਡਾ ਸਹਿ। ਨਾੜਾਂ ਠਾਂਗਾ ਪੰਗਾ ਜੀ ਜਿਹਨੂੰ ਕਹਿੰਦੇ ਆ ਉਹ।
ਮੰਦਰੇ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
98724।
ਠੀਕ ਹੈ ਜੀ।
85539।
ਇੱਕ ਵਾਰੀ ਹੋਰ ਬੋਲ ਦਿਓ ਜੀ।
98724 85539।
ਠੀਕ ਹੈ ਜੀ।
ਆ ਬੇਟੇ ਦਾ ਨੰਬਰ ਵੀ ਲਿਖ ਲਓ, ਕਈ ਵਾਰੀ ਮੈਨੂੰ ਜ਼ਿਆਦਾ ਫੋਨ ਆਉਂਦੇ ਆ, ਫਿਰ ਇਹ ਚਲਾ ਲੈਣਾ ਉਦੋਂ ਬਾਅਦ ਜੀ ਹੈ 99686।
ਠੀਕ ਹੈ ਜੀ।
73928, ਨਾਲੇ ਤੇ WhatsApp number ਚੱਲਦਾ।
ਠੀਕ ਹੈ ਜੀ। ਲੋ ਬਾਈ ਜੀ, ਕਿਸੇ ਵੀ ਵੀਰ ਨੇ ਬਾਈ ਤੋਂ ਮੱਝਾਂ ਖਰੀਦਣੀਆਂ ਹੋਣ, ਪਿੰਡ ਚੱਕ ਅਤਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਉਹ ਦੋ ਮੱਝਾਂ 14-14 ਕਿਲੋ ਵਾਲੀਆਂ, ਇਹ ਮੱਝਾਂ ਜੀ ਜਿਹਨੂੰ 16-16 ਕਿਲੋ ਵਾਲੀਆਂ ਕਿਹਾ ਜਾਂਦਾ ਜੀ, ਉਹ ਆ ਜੀ ਤੁਹਾਡਾ ਸਹਿ।
ਲੋ ਬਾਈ ਜੀ, ਕਿਸੇ ਵੀ ਬਾਈ ਨੇ ਮੱਝਾਂ ਲੈਣਾ ਹੁਣ 14 ਕਿਲੋ ਤੋਂ ਲੈ ਕੇ 18 ਕਿਲੋ ਦੁੱਧ ਤੀਕ।
ਹਾਂਜੀ ਹਾਂਜੀ।
ਬਾਈ ਕਹਿੰਦਾ ਦੋਨੇ ਟਾਈਮ ਆਪਾਂ ਚੰਗੀ ਤਰ੍ਹਾਂ ਚਵਾ ਕੇ ਦੇਵਾਂਗੇ ਬਾਈ ਜੀ।
ਚਵਾ ਕੇ ਦੇਵਾਂਗੇ।
ਕਿਸੇ ਬਾਈ ਨੇ ਬਾਈ ਮੰਦਰ ਤੋਂ ਮੱਝਾਂ ਲੈਣੀਆਂ ਹੋਣ, ਬਾਈ ਨਾਲ ਸੰਪਰਕ ਕਰ ਸਕਦੇ ਆ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਵਿੱਚ ਲਾਵਾਂਗੇ।
ਜੇ ਕੋਈ ਮਤਲਬ ਆਪਣਾ ਪਹਿਲਾਂ ਵੇਗੀਆਂ ਧਾਰਾਂ ਤੇ ਗੱਲ ਵੱਖਰੀ ਆ, ਫੋਨ ਕਰਕੇ ਆਵੇ, ਬਿਨਾਂ ਕਰਕੇ ਕੋਈ ਫੋਨ ਆਵੇ ਨਾ ਬੰਦਾ। ਜਿਹੜਾ ਫੋਨ ਕਰਨਾ 12 ਘੰਟੇ ਪਹਿਲਾਂ ਫੋਨ ਕਰੋ। 10 ਲਿਆਈ ਸੀ, ਤਿੰਨ ਖੋਲ ਕੇ ਵੀ ਲੈ ਗਏ ਬਾਈ।
ਠੀਕ ਹੈ ਜੀ।
ਹਾਂ, ਸੱਤ ਰਹਿ ਗਈਆਂ, ਇੱਕ ਉਧਰ ਰਹਿ ਗਈ ਝੋਟੀ। ਤੇ ਐ ਵਿਕ ਜਾਂਦੀਆਂ ਬਾਈ ਤੁਹਾਡਾ, ਜਿਹੜਾ ਆਵੇ ਫੋਨ ਕਰਕੇ ਆਵੇ।
ਠੀਕ ਹੈ ਜੀ।
ਮੈਂ ਦੁੱਧ ਵਾਲੀ 15 ਕਿਲੋ ਵਾਲੀ ਮਿਲਦੀ ਆ, 15-16 ਕਿਲੋ ਵਾਲੀ ਮੈਂ ਮਿਲਦੀ ਆ, ਵਿੱਚ ਮੈਂ ਕੋਈ 18-20 ਵਾਲੀ ਵੀ ਨਿਕਲ ਆਉਂਦੀ ਆ।
ਠੀਕ ਹੈ ਜੀ।
ਗੱਲ ਕਰੀ ਇਹ ਗੱਲ ਨਹੀਂ ਵੀ ਸਾਡੀ ਮੈਂ 14-15 ਕਿਲੋ ਦੁੱਧ ਨਾ ਦੇਵੇ।
ਠੀਕ ਹੈ ਜੀ।
ਲੋਕਾਂ ਵਾਲਾ ਕੰਮ ਨਹੀਂ, 9-10 ਕਿਲੋ ਵਾਲੀ ਨਾ ਲੈਂਦੇ ਆ ਨਾ ਵੇਚਦੇ ਆ ਬਾਈ। 14-15 ਕਿਲੋ ਜਿਹਨੇ ਆਉਣ ਲੈਣਾ ਬਾਈ, ਆਪਣੇ ਕੋਲੇ ਆ ਜਾਓ, ਲੈ ਜਾਓ ਮੱਝਾਂ ਬਾਈ ਤੁਹਾਡੇ।
ਠੀਕ ਹੈ ਬਾਈ ਜੀ, ਕਿਸੇ ਵੀ ਬਾਈ ਨੇ ਬਾਈ ਤੋਂ ਜਦੋਂ ਮੱਝ ਖਰੀਦਣ ਤੋਂ ਪਹਿਲਾਂ ਬਾਈ ਨੂੰ ਫੋਨ ਕਰਕੇ ਜ਼ਰੂਰ
ਫੋਨ ਕਰਕੇ ਆਇਓ ਜੀ ਤੁਹਾਡਾ ਸਰ, ਜਾਂ ਅਸੀਂ ਬਾਹਰ ਹੋ ਗਏ ਜਾਂ ਮਾਲ ਵਿਕ ਜਾਂਦਾ ਜੀ, ਪੰਜ ਸੱਤ ਮੱਝਾਂ ਰੋਜ਼ ਵਿਕ ਜਾਂਦੀਆਂ ਜੀ।
ਠੀਕ ਹੈ ਜੀ।
ਹਾਂ, 10 ਪੰਜ ਸੱਤ ਆ ਜਾਂਦੀਆਂ, ਪੰਜ ਸੱਤ ਜਾ ਵੜਦੀਆਂ, ਮੰਡੀ ਵਾਲੇ ਦਿਨ ਤਾਂ 10-10 ਲੈ ਲੈਂਦੇ ਜੀ ਤੁਹਾਡਾ ਸਰ।
ਠੀਕ ਹੈ ਜੀ।
ਹੋ ਠੀਕ ਹੈ ਬਾਈ।
ਠੀਕ ਹੈ, ਸਤਿ ਸ਼੍ਰੀ ਅਕਾਲ ਮੰਤਰੀ।
ਸਤਿ ਸ੍ਰੀ ਅਕਾਲ ਬਾਈ, ਧੰਨਵਾਦ ਤੇਰਾ ਬਾਈ।